ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਫੋਰਮ ਵੱਲੋਂ ਜੋ ਐਲਾਨ ਹੋਇਆ ਕਿ ਪੂਰੇ ਭਾਰਤ ਦੇ ਵਿੱਚ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਤੇ ਭਗਵੰਤ ਮਾਨ ਦੇ ਪੁਤਲੇ ਫੂਕੇ ਜਾਣਗੇ। ਕਿਉਂ ਫੂਕੇ ਜਾਣਗੇ? ਕਿ ਜਿਹੜਾ ਸਰਕਾਰ ਖਟੜਾ ਲੈ ਕੇ ਆਈ ਆ, ਉਹ ਖਟੜੇ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ। ਅੱਜ 46 ਦਿਨ ਹੋ ਗਏ ਆ, ਬਜ਼ੁਰਗ ਆਗੂ ਆ, 70-80 ਸਾਲਾਂ ਦਾ ਕੈਂਸਰ ਦਾ ਮਰੀਜ਼ ਆ, ਮਰਨ ਵਰਤ ਤੇ ਬੈਠਾ ਹੋਇਆ। ਉਹ ਕਿਹਨਾਂ ਲਈ ਬੈਠਾ ਹੋਇਆ? ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਬੈਠਾ, ਕੋਈ ਆਪਣੇ ਲਈ ਮਰਨ ਵਰਤ ਤੇ ਬੈਠਾ। ਉਹਦੇ ਵਿਰੋਧ ਦੇ ਵਿੱਚ ਜੋ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ। ਇਸੇ ਤਰ੍ਹਾਂ ਜਿਹੜੇ ਐਕਸ਼ਨ 3-4 ਆ, 13 ਤਰੀਕ ਨੂੰ ਵੀ ਉਹ ਜਿਹੜਾ ਖਟੜਾ ਕੇਂਦਰ ਸਰਕਾਰ ਲੈ ਕੇ ਆਈ ਆ, ਉਹਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਤੇ 26 ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਟਰੈਕਟਰ ਐਂ ਰੋਡਾਂ ਤੇ ਘੁੰਮਣਗੇ। ਤੇ ਨਾਲ ਹੀ ਅਸੀਂ ਨਰਿੰਦਰ ਮੋਦੀ ਜੀ ਤੈਨੂੰ ਦੱਸਣਾ ਚਾਹੁੰਦੇ ਆ ਕਿ ਤੂੰ ਕਹਿੰਦਾ ਹੈ ਕਿ ਪੰਜਾਬ ਦੇ ਲੋਕ ਇੱਕ ਨਹੀਂ ਹੋ ਸਕਦੇ। 30 ਤਰੀਕ ਨੂੰ ਜਿਹੜੀ ਪੰਜਾਬ ਦੀ ਬੰਦ ਕਾਲ ਆਈ ਆ, ਮੋਦੀ ਜੀ ਤੇਰੀਆਂ ਚੀਕਾਂ ਕਢਾ ਦਿੱਤੀਆਂ, ਚੀਕਾਂ। ਬੀਜੇਪੀ ਨੂੰ ਇੱਥੋਂ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ, ਬੀਜੇਪੀ ਵਾਲਿਓ, ਜਿਹੜੇ ਕਿਸਾਨਾਂ ਤੇ ਤੁਸੀਂ ਉਂਗਲਾਂ ਚੁੱਕਦੇ ਤੇ ਕਿਸਾਨਾਂ ਨੂੰ ਬਾਹਰੋਂ ਫੰਡਿੰਗ ਆਉਂਦੀ ਆ, ਇਹ ਫੰਡਿੰਗ ਇਹਨਾਂ ਲੋਕਾਂ ਕੋਲ ਆਉਂਦੀ ਆ ਜਿਹੜੇ ਲੋਕ ਬੈਠੇ ਇਹਨਾਂ ਕੋਲ ਕਰਦੇ ਆ। ਤੇ ਪ੍ਰਧਾਨ ਮੰਤਰੀ ਜੀ, ਉਹ ਦਿਨ ਦੂਰ ਨਹੀਂ ਜਿੱਦਾਂ ਔਰੰਗਜ਼ੇਬ ਜੀ ਦੀਆਂ ਜੜ੍ਹਾਂ ਪੁੱਟੀਆਂ ਸੀ, ਇਹ ਬੀਜੇਪੀ ਦੀਆਂ ਵੀ ਜੜ੍ਹਾਂ ਪੁੱਟੀਆਂ ਜਾਣਗੀਆਂ, ਜਿਹੜੇ ਅੱਜ ਦੇਸ਼ ਭਰ 'ਚ ਪੁਤਲੇ ਫੂਕੇ ਜਾ ਰਹੇ ਆ। ਇਹ ਦੇਸ਼ ਵਿਰੋਧੀਆਂ ਦੇ ਵਿੱਚ ਸਭ ਨੂੰ ਪਤਾ ਵਾ, ਹਰਿਆਣਾ, ਪੰਜਾਬ, ਰਾਜਸਥਾਨ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਦਾ ਦਲੀਆ ਵੇਚ ਹੋਊਗਾ, ਫੱਟੀ ਪੋਚੀ ਜਾਊਗੀ। ਤੇ ਅਸੀਂ ਇਹਦੇ ਕਹਿੰਦੇ ਪ੍ਰਧਾਨ ਸਾਹਿਬ ਨੂੰ ਕਿ ਪੁਤਲੇ ਨੂੰ ਜਿਹੜੀ ਆ ਅਗਨੀ ਭੇਟ ਕੀਤਾ ਜਾਵੇ। ਇਹ ਜਿਹੜੇ ਦੇਸ਼ ਵਿਰੋਧੀ ਆ, ਕਿਸਾਨਾਂ ਮਜ਼ਦੂਰਾਂ ਦੇ ਵਿਰੋਧ ਦੇ ਵਿੱਚ ਆ, ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਆ, ਇਹਨਾਂ ਪੁਤਲਿਆਂ ਦਾ ਅਸੀਂ ਹੁਣ ਇਹਨੂੰ ਅੱਗ ਲਾ ਰਹੇ ਆ। ਤੇ
ਬਸ ਬਸ, ਥੱਲੇ ਜੇ ਪਾ ਮਾੜਾ ਜਿਹਾ ਤੇ ਇਹਨੇ ਮਿੰਟਾਂ 'ਚ ਧਮਾਕਾ ਮਾਰਨਾ ਜੇ।
ਉਹਦੀ ਫੋਟੋ ਖਿੱਚ ਲਓ ਇਹ ਬਾਅਦ ਚ ਲਾ ਲਓ।
ਅੱਗ ਦੀ।